ਇਹ ਇੱਕ ਜਿ ਦਿਵੋਲ ਆਫ ਫੇਮ ਹੈ ਕੋਈ ਵੀ ਇੱਥੇ ਇੱਕ ਸਾਰੇ ਇੱਕ ਅਟਰੈਕਟਿਵ ਸੋਰਸ ਹੈ ਕਿਉਂਕਿ ਤੁਹਾਨੂੰ ਆਪਾਂ ਦੇਖ ਕੇ ਤੁਹਾਨੂੰ ਇਨਕਰੇਜਮੈਂਟ ਮਿਲਦੀ ਹੈ ਕਿ ਆਪਾਂ ਵੀ ਇਹਦੇ ਵਿੱਚ ਹੋ ਸਕਦੇ ਆ ਕਿ ਆਪਾਂ ਵੀ ਆਪਣੀ ਲਾਈਫ ਵਿੱਚ ਕੁਝ ਜ਼ਿਆਦਾ ਅਚੀਵ ਕਰਨਾ ਕਿ ਸਾਡੀ ਫੋਟੋ ਵੀ ਇੱਕ ਦਿਨ ਉੱਥੇ ਲੱਗੇ ਮੈਨੂੰ ਬੜਾ ਅੱਛਾ ਲੱਗਿਆ ਕਿ ਸਬਡਿਵੀਜ਼ਨ ਦਿਨਾਨਗਰ ਚ ਅਸੀਂ ਮੋਲ ਆਫ ਫੇਮ ਦਾ ਉਦਘਾਟਨ ਕੀਤਾ ਇਹ ਸਾਡੇ ਏਡੀਸੀ ਜਨਰਲ ਸਾਹਿਬ ਨੇ ਪਹਿਲਾਂ ਜ਼ਿਲ੍ਹੇ ਦੇ ਵਿੱਚ ਵੀ ਇਹ ਬਣਵਾਇਆ ਸੀ ਜਿਹਦਾ ਸੀ ਉਹਦਾ ਕਾਟਣ ਕੀਤਾ ਜਿਦੇ ਵਿੱਚ ਸਾਰੇ ਜ਼ਿਲ੍ਹੇ ਦੇ ਜਿਹੜੇ ਪ੍ਰੋਮਿਨੈਂਟ ਹਸਤੀਆਂ ਸੀ ਜਿਨ੍ਹਾਂ ਨੇ ਵਕ ਵਕ ਮੈਦਾਨਾਂ ਦੇ ਵਿੱਚ ਬੱਚਿਆਂ ਨੇ ਆਪਣੇ ਮੱਲਾ ਮਾਰੀਆਂ ਨੇ ਅਸੀਂ ਉਹਨਾਂ ਦਾ ਸ਼ੋਕੇਸ ਕੀਤਾ ਤੇ ਇਸੇ ਤਰ੍ਹਾਂ ਅੱਜ ਦਿਨਾਂਗਰ ਦੇ ਵਿੱਚ ਵੀ ਕੀਤਾ ਵੀ ਜਿਹੜੇ ਦਿਨਾਂਗਰ ਦੇ ਜੋ ਵੀ ਬੱਚੇ ਆ ਬਸਨੀਕ ਸੀ ਜਿਨ੍ਹਾਂ ਨੇ ਵਕ ਵਕ ਖੇਤਰਾਂ ਦੇ ਵਿੱਚੋਂ ਆਪਣੇ ਫੜ ਕੇ ਜਾਂ ਕੁਝ ਵੀ ਰਤਬਾ ਹਾਸਿਲ ਕੀਤਾ ਉਹਨਾਂ ਦਾ ਅਸੀਂ ਲਗਾਇਆ ਸਾਡੇ ਏਡੀਸੀ ਜਨਰਲ ਸਾਹਿਬ ਵੀ ਇੱਥੋਂ ਦੇ ਬਿਲੋਂਗ ਕਰਦੇ ਆ ਤੇ ਬੜੀ ਖੁਸ਼ੀ ਹੈ ਕਿ ਇੱਥੇ ਸੇਵਾ ਨੂੰ ਆ ਰਹੇ ਆ ਚੰਗਾ ਕੰਮ ਕਰ ਰਹੇ ਆ ਤੇ ਬੜੀ ਖੁਸ਼ੀ ਹੁੰਦੀ ਹੈ ਕਿ ਚਲੋ ਅਸੀਂ ਇਹ ਇਸ ਨਾਲ ਬੜੀ ਮੋਟੀਵੇਸ਼ਨ ਮਿਲਦੀ ਆ ਹੋਰ ਬੱਚਿਆਂ ਨੂੰ ਵੀ ਜਿਹੜੇ ਦੇਖਦੇ ਆ ਇੱਥੇ ਕਿਉਂਕਿ ਸਬਡਿਵੀਜ਼ਨ ਚ ਹਰ ਤਰ੍ਹਾਂ ਦੇ ਲੋਕ ਆਉਂਦੇ ਨੇ ਬੱਚੇ ਆਉਂਦੇ ਨੇ ਜਦੋਂ ਇਸ ਤਰ੍ਹਾਂ ਦੇਖਦੇ ਨੇ ਵੀ ਇਹਨਾਂ ਨੂੰ ਇੰਪੋਰਟੈਂਸ ਮਿਲਦੀ ਆ ਤਾਂ ਉਹਨਾਂ ਦੇ ਵਿੱਚ ਵੀ ਇੱਕ ਜਜ਼ਬਾ ਜਾਗਦਾ ਹੈ ਵੀ ਕੁਝ ਬੰਦ ਦਾ ਕਰਨ ਦਾ ਤੇ ਮੈਨੂੰ ਉਮੀਦ ਹੈ ਕਿ ਇਸ ਨਾਲ ਉਹਨਾਂ ਨੂੰ ਉਤਸ਼ਾਹ ਮਿਲੇਗਾ ਤੇ ਉਹ ਵੀ ਆਪਣੇ ਜੋ ਵੀ ਉਹਨਾਂ ਨੇ ਫੀਲਡ ਚੂਜ਼ ਕੀਤਾ ਹੋਏਗਾ ਉਹਦੇ ਵਿੱਚ ਉਹ ਕਾਮਯਾਬ ਹੋਣਗੇ ਉਹਦੇ ਵਿੱਚ ਆਪਣਾ ਮਕਾਮ ਹਾਸਲ ਕਰਨਗੇ ਤੇ ਹੋ ਸਕਦਾ ਉਹਨਾਂ ਦੀ ਵੀ ਫੋਟੋ ਅਸੀਂ ਆਉਣ ਵਾਲੇ ਸਮੇਂ 'ਚ ਇੱਥੇ ਦੇਖ ਸਕੇ ਗੱਲ ਕਰਦੇ ਆ ਬਹੁਤ ਮਿਹਨਤ ਕਰਦੇ ਆ ਤਾਂ ਹਰ ਕਿਸੇ ਦੀ ਇੱਛਾ ਹੁੰਦੀ ਹੈ ਕਿ ਜੇ ਅਸੀਂ ਕੋਈ ਕਾਮਯਾਬੀ ਮਿਲਦੀ ਆ ਤਾਂ ਕਾਮਯਾਬ ਹਰ ਕੋਈ ਬੰਨਾ ਚਾਹੁੰਦਾ ਇਨਸਾਨ ਇਹ ਨਹੀਂ ਹੈ ਬਟ ਕੋਈ ਬੰਨ ਹੋ ਪਾਉਂਦੇ ਐ ਕੋਈ ਨਹੀਂ ਹੋ ਪਾਉਂਦੇ ਬਟ ਇਸ ਤਰ੍ਹਾਂ ਇਹ ਪ੍ਰੇਰਨਾ ਮਿਲਦੀ ਆ ਕਿ ਉਹਦੇ ਵਿੱਚ ਹਿੰਮਤ ਆਉਂਦੀ ਆ ਹਰ ਇਨਸਾਨ ਦੇ ਵਿੱਚ ਵੀ ਉਹਨਾ ਕੁਝ ਕਰਾਂ ਤਾਂ ਉਸ ਭਾਵਨਾ ਨੂੰ ਜਗਾਉਣ ਲਈ ਇਹ ਉਪਰਾਲੇ ਕੀਤੇ ਜਾਂਦੇ ਆ ਤਾਂ ਜੋ ਕਿ ਉਹਨਾਂ ਦੀ ਇੱਕ ਜਜ਼ਬਾ ਆਵੇ ਤੇ ਆਪਣਾ ਉਹ ਮਕਾਮ ਹਾਸਲ ਕਰ ਸਕਣ ਤੇ ਇੱਥੇ ਕੋਈ ਵੀ ਹੋ ਸਕਦਾ